ਕਿਸਾਨ ਦੋਸਤੋ, ਆਪਾਂ ਪਿਛਲੇ ਦਿਨੀਂ ਗੱਲ ਕੀਤੀ ਕਿ ਭਾਈ ਝੋਨੇ ਦਾ ਬੀਜ ਆਪਦਾ ਘਰ ਦਾ ਰੱਖੋ, ਝੋਨੇ ਬਾਸਮਤੀ ਦਾ। ਤਾਂ ਕਈ ਕਿਸਾਨ ਸਾਥੀਆਂ ਦੇ ਫੋਨ ਆਏ ਕਿ ਯਾਰ ਅਸੀਂ hybrid ਦਾ ਬੀਜ ਨਹੀਂ ਰੱਖ ਸਕਦੇ, ਕਈ ਤਰੀਕੇ ਦੇ ਆਪਣੇ hybrid ਝੋਨੇ ਲੱਗੇ ਹੋਏ ਹੈ। ਤਾਂ ਮੇਰਾ ਤੁਹਾਨੂੰ ਜਵਾਬ ਹੈ ਕਿ ਆਪਾਂ hybrid ਝੋਨੇ ਦਾ ਬੀਜ ਨਹੀਂ ਰੱਖ ਸਕਦੇ। ਠੀਕ ਹੈ, hybrid ਝੋਨੇ ਦਾ ਬੀਜ ਤੁਸੀਂ ਨਹੀਂ ਰੱਖ ਸਕਦੇ। ਕਿਉਂ ਨਹੀਂ ਰੱਖ ਸਕਦੇ? ਇਹ ਜਿਹੜਾ ਤੁਹਾਡਾ ਸਵਾਲ ਹੈ, ਇਹਦਾ ਜਵਾਬ ਮੈਂ ਇੱਥੇ ਦੇਣ ਦੀ ਕੋਸ਼ਿਸ਼ ਕਰਾਂਗਾ, ਕਿਉਂ ਨਹੀਂ ਰੱਖ ਸਕਦੇ। ਮੈਂ ਨਾ ਪਿਛਲੇ ਦਿਨ ਇੱਕ ਵੀਰ ਨੂੰ ਫੇਸਬੁੱਕ ਤੇ ਸੁਣਿਆ, ਉਹ ਕਹਿ ਰਿਹਾ ਕਿ hybrid jhona ਦੁਬਾਰਾ ਉਗਦਾ ਹੀ ਨਹੀਂ, hybrid ਬੀਜ ਦੁਬਾਰਾ ਉਗਦਾ ਹੀ ਨਹੀਂ, hybrid ਬੀਜ ਤੋਂ ਬੀਜ ਨਹੀਂ ਬਣਦਾ, hybrid ਬੀਜ ਤੋਂ ਕੁਛ ਨਹੀਂ ਹੁੰਦਾ, hybrid ਬੀਜ ਜਿਹੜਾ ਹੈਗਾ ਖੱਸੀ ਬੀਜ ਹੁੰਦਾ, ਫਲਾਨਾ ਹੁੰਦਾ, ਇਹ ਹੁੰਦਾ, ਉਹ ਹੁੰਦਾ, ਬੜੇ ਤਰੀਕੇ ਦੀਆਂ ਗੱਲਾਂ ਕਰ ਰਿਹਾ ਸੀ। ਲੇਕਿਨ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। hybrid ਤੋਂ ਅੱਗੇ ਬੀਜ ਬਣਦਾ ਹੈ, ਪਰੰਤੂ ਆਪਾਂ ਨਹੀਂ ਰੱਖਣਾ। ਕਿਉਂ ਨਹੀਂ ਰੱਖਣਾ? ਇਹ ਤੁਸੀਂ ਆ ਦੇਖੋ, ਤੁਹਾਡੇ ਸਾਹਮਣੇ ਇਹ ਦੇਖ ਰਹੇ ਹੋ ਕਿ ਦੋ ਫੁੱਲ ਨੇ। ਇੱਕ ਫੁੱਲ ਦਾ ਰੰਗ ਲਾਲ ਹੈ, ਇੱਕ ਫੁੱਲ ਦਾ ਰੰਗ ਜਿਹੜਾ ਹੈਗਾ ਨੀਲਾ ਹੈ। ਸਮਝ ਲਓ ਕਿ ਇੱਕ ਇਹ ਮਾਂ ਹੈ ਲਾਲ ਵਾਲੀ ਤੇ ਨੀਲੇ ਵਾਲਾ ਪਿਓ ਹੈ। ਇਹ ਦੋਨਾਂ ਨੂੰ ਆਪਾਂ ਮਿਲਾਇਆ, ਆਪਣੇ ਕੋਲ ਇਹ ਜਾਮਨੀ ਰੰਗ ਦਾ ਇੱਕ ਫੁੱਲ ਬਣ ਗਿਆ। ਮਤਲਬ ਕਿ ਇਹਨਾਂ ਦੇ ਮਿਲਾਉਣ ਤੋਂ ਜਿਹੜਾ ਬੀਜ ਪੈਦਾ ਹੋਇਆ, ਉਹਨੂੰ ਜਦੋਂ ਅਸੀਂ ਖੇਤ 'ਚ ਬੀਜਿਆ ਤਾਂ ਉਹਨੂੰ ਇਹ ਜਾਮਨੀ ਰੰਗ ਦਾ ਫੁੱਲ ਮਿਲਿਆ। ਜਿਹੜਾ ਤੁਸੀਂ jhona ਖੇਤ 'ਚ ਲਾ ਰਹੇ ਹੋ, ਇੱਕ ਤੇ ਦੋ, ਦੋ, ਇੱਕ ਮਾਂ ਅੱਡ ਸੀ, ਪਿਓ ਅੱਡ ਸੀ, ਦੋਵਾਂ ਤੋਂ ਰਲ ਕੇ ਇੱਕ ਬਣਿਆ ਤੇ ਨਵਾਂ ਬੀਜ ਬਣ ਗਿਆ, ਤੁਸੀਂ ਖੇਤ 'ਚ ਲਾਇਆ। ਉਹਦਾ ਝਾੜ ਜ਼ਿਆਦਾ ਹੋਏਗਾ, ਮਾੜੇ ਪਾਣੀ 'ਚ ਵੀ ਹੋ ਜਾਏਗਾ, ਬਿਮਾਰੀਆਂ ਨਾਲ ਲੜਨ ਦਾ ਟਾਕਰਾ ਹੋਏਗਾ, ਕਰੇਗਾ, ਬਹੁਤ ਕੁਝ ਹੋਏਗਾ। ਪਰੰਤੂ ਜਦੋਂ ਤੁਸੀਂ ਇਸੇ ਨੂੰ, ਇਹ ਜਾਮਨੀ ਫੁੱਲ ਜਿਹੜਾ ਤਿਆਰ ਕੀਤੇ ਦੋਵਾਂ ਤੋਂ, ਇਹਦਾ ਅੱਗੇ ਬੀਜ ਬਣਾ ਲੈਂਦੇ ਹੋ, ਇਹਦੀ ਅੱਗੇ ਇਨ ਬਰੀਡਿੰਗ ਕਰਦੇ ਹੋ, ਤਾਂ ਇਹਦੇ ਵਿੱਚੋਂ ਕੀ ਹੁੰਦਾ ਹੈ? ਤਿੰਨ ਤਰੀਕੇ ਦੇ ਬੀਜ ਪੈਦਾ ਹੁੰਦੇ। ਜਿਵੇਂ ਤੁਹਾਨੂੰ ਆ ਫੁੱਲ ਰਾਹੀਂ ਜ਼ਿਆਦਾ ਸਮਝ ਲੱਗੇਗਾ ਕਿ ਇੱਕ ਤਾਂ ਆਪਦੀ ਮਾਂ ਵਰਗਾ ਹੋ ਗਿਆ, ਇੱਕ ਜਿਹੜਾ ਹੈਗਾ ਪਿਓ ਵਰਗਾ ਹੋ ਗਿਆ, ਇੱਕ ਵਾਪਸ ਹੋ ਗਿਆ। ਥੋੜਾ ਪਿੱਛੇ ਨੂੰ ਚੱਲੀਏ, ਇੱਕ ਚਲਾ ਗਿਆ ਆਪਦੀ ਨਾਨੀ ਤੇ, ਤੇ ਇੱਕ ਚਲਾ ਗਿਆ ਆਪਦੇ ਜਿਹੜੇ ਹੈਗੇ ਆ ਦਾਦੇ ਦਾਦੀ ਤੇ, ਤੇ ਇੱਕ ਜਿਹੜਾ ਸੀਗਾ ਉਹ ਆ ਸੀਗਾ, ਇਹ ਜਿਹੜਾ ਇਹਦਾ ਮਾਂ ਪਿਓ ਹੈਗਾ ਹੁਣ ਉਹ ਤੇ ਚਲਾ ਗਿਆ। ਮਤਲਬ ਕਿ ਤਿੰਨ ਤਰੀਕੇ ਦੇ ਅੱਗੇ ਜਿਹੜੇ ਹੈਗੇ ਆ ਫੁੱਲ ਪੈਦਾ ਹੋ ਗਏ। ਕਹਿਣ ਦਾ ਮਤਲਬ ਇਹ ਕਿ ਜਦੋਂ ਤੁਸੀਂ ਦੁਬਾਰਾ ਫੇਰ ਸਮਝ, ਅਗਲਾ ਉਦਾਹਰਨ ਤੁਹਾਨੂੰ ਹੋਰ ਜ਼ਿਆਦਾ ਸਹੀ ਕਰੇਗਾ। ਹਾਂ, ਇਹ ਦੇਖੋ, ਇਹ ਇੱਕ ਬੂਟਾ ਹੈ, ਇਹਨੂੰ ਆ ਦੂਜੇ ਬੂਟੇ ਨਾਲ ਕ੍ਰਾਸ ਕੀਤਾ ਤੇ ਇਸ ਤਰ੍ਹਾਂ ਦਾ ਬੂਟਾ ਪੈਦਾ ਹੋਇਆ। ਲੇਕਿਨ ਜਦੋਂ ਫੇਰ ਇਸ ਬੱਚੇ ਨੂੰ ਆਪਾਂ ਬੀਜ ਰੱਖ ਲਈਏ hybrid ਦਾ, ਤਾਂ ਇਹਦੇ ਵਿੱਚੋਂ ਚਾਰ ਕਿਸਮ ਦੇ ਬੂਟੇ ਪੈਦਾ ਹੋ ਗਏ। ਕੁਛ ਚਲੇ ਗਏ ਮਾਂ ਤੇ, ਕੁਛ ਦਾਦੀ ਤੇ ਚਲੇ ਗਏ, ਕੁਛ ਨਾਨੀ ਤੇ ਚਲੇ ਗਏ, ਕੁਛ ਮਾਂ ਤੇ ਚਲੇ ਗਏ, ਕੁਛ ਪਿਓ ਤੇ ਚਲੇ ਗਏ, ਤੇ ਖੇਤ ਦੇ ਵਿੱਚ ਜਿਹੜਾ ਹੈਗਾ ਕਮਲ ਵੱਜ ਗਿਆ।
ਸਮਝ ਗਏ? ਆਹ ਫੋਟੋ ਤੋਂ ਤੁਹਾਨੂੰ ਹੋਰ ਕਲੀਅਰ ਹੋਏਗਾ ਕਿ ਆਪਾਂ ਜਿਹੜਾ ਹੈਗਾ ਆਹ ਦੋ ਤਰੀਕੇ ਦੇ ਰੰਗ ਅਲੱਗ-ਅਲੱਗ ਤਰੀਕੇ ਦੇ ਪਏ ਜਿਹੜੇ ਹੈਗੇ ਆ ਮੱਕੀ ਲਈ, ਦੋਵੇਂ ਮੱਕੀਆਂ ਲੈ ਕੇ ਜਾਂ ਦੋਵੇਂ ਪੱਠੇ ਲੈ ਕੇ ਤੇ ਇੱਕ ਆ ਆਪਣੇ ਕੋਲੇ hybrid ਤਿਆਰ ਹੋ ਗਿਆ। ਇਹਨੇ ਵਧੀਆ ਝਾੜ ਦਿੱਤਾ, ਵਧੀਆ ਸਭ ਕੁਝ ਮਿਲਿਆ, ਪਰੰਤੂ ਜਦੋਂ ਅਸੀਂ ਇਸੇ hybrid ਨੂੰ ਅੱਗੇ ਬੀਜਦੇ ਆਂ ਤਾਂ ਇਹਦੇ ਵਿੱਚੋਂ ਇੱਕ ਤਾਂ ਚਲਾ ਗਿਆ ਆ ਉੱਪਰਲੇ ਦੇ ਬਰਾਬਰ, ਮਾਂ ਆਵਦੀ ਦਾਦੀ ਦੇ ਉੱਪਰ, ਇੱਕ ਚਲਾ ਗਿਆ ਨਾਨੀ ਦੇ ਉੱਤੇ, ਇੱਕ ਨਾਨੀ ਤੇ ਦਾਦੀ ਦੇ ਦੋਵਾਂ ਦੇ ਵਿਚਾਲਲੇ ਰੂਪ ਤੇ ਚਲਾ ਗਿਆ, ਇੱਕ ਜਿਹੜਾ ਹੈਗਾ ਨਵਾਂ ਹੀ ਵਿੱਚ ਕੁਝ ਹੋਰ ਪੈਦਾ ਹੋ ਗਿਆ। ਸਮਝ ਗਏ? ਮਤਲਬ ਕਿ hybrid ਜਿਹੜਾ jhona ਹੈ, ਜਦੋਂ ਤੁਸੀਂ ਆਪਦੇ ਖੇਤ 'ਚ ਬੀਜੋਗੇ ਤਾਂ ਉਸ ਬੀਜ ਤੋਂ ਜਿਹੜਾ ਅਗਲਾ ਬੀਜ ਹੋਏਗਾ, ਮਤਲਬ ਕਿ ਜਿਹੜਾ hybrid jhona ਹੈ, ਜੇ ਤੁਸੀਂ ਇਹਦਾ ਘਰ ਦਾ ਬੀਜ ਰੱਖੋਗੇ ਤਾਂ ਇਹ ਇੱਕਸਾਰ ਬੂਟੇ ਪੈਦਾ ਨਹੀਂ ਕਰੇਗਾ, ਇਹਦੇ ਵਿੱਚੋਂ ਤਿੰਨ ਜਾਂ ਚਾਰ ਤਰੀਕੇ ਦੇ ਬੂਟੇ ਪੈਦਾ ਹੋਣਗੇ। ਉਹ ਜਿਹੜੇ ਤਿੰਨ ਜਾਂ ਚਾਰ ਤਰੀਕੇ ਦੇ ਬੂਟੇ ਹੋਣਗੇ, ਉਹਨਾਂ ਦੇ ਕੱਦ ਵੀ ਅੱਡ ਅੱਡ ਹੋ ਸਕਦੇ ਆ, ਉਹਨਾਂ ਦਾ ਪੱਕਣ ਦਾ ਸਮਾਂ ਵੀ ਅੱਡ ਅੱਡ ਹੋ ਸਕਦਾ ਹੈ, ਉਹਨਾਂ ਦਾ ਜਿਹੜਾ ਹੈਗਾ ਉਹਨਾਂ ਝਾੜ ਵੀ ਅੱਡ ਅੱਡ ਹੋ ਸਕਦਾ ਹੈ ਤੇ ਉਹਨਾਂ ਨੂੰ ਬਿਮਾਰੀਆਂ ਵੀ ਅੱਡ ਅੱਡ ਲੱਗ ਸਕਦੀਆਂ। ਤਾਂ ਮਤਲਬ ਕਿ ਇੱਕ ਖੇਤ ਦੇ ਵਿੱਚ ਤੁਹਾਨੂੰ ਕਈ ਤਰੀਕੇ ਦੇ ਝੋਨੇ ਦਿਖਾਈ ਦੇਣਗੇ, ਤਾਂ ਫਿਰ ਆਪਾਂ ਮੱਥੇ ਤੇ ਹੱਥ ਮਾਰਾਂਗੇ, ਯਾਰ ਇੱਕ ਤਾਂ ਪੱਕਿਆ ਪਿਆ। ਹੁਣ ਜਿਵੇਂ ਤੁਸੀਂ ਆਹ ਫੋਟੋ ਹੀ ਦੇਖਦੇ ਹੋ, ਇਹਦੇ ਵਿੱਚ ਜੇਕਰ ਵਾਪਸ ਆਪਣੇ ਮਾਂ ਪਿਓ ਦੇ ਚਲਾ ਜਾਂਦਾ ਇਹ, ਤਾਂ ਇੱਕ ਮਾਂ ਪਿਓ ਦਾ ਤਾਂ ਕੱਦ ਹੀ ਬਹੁਤ ਛੋਟਾ ਹੈਗਾ, ਇੱਕ ਦਾ ਕੱਦ ਜਿਹੜਾ ਹੈਗਾ ਦੇਖੋ ਵੱਡਾ ਹੈਗਾ। ਤਾਂ ਇਹੋ ਜਿਹੇ ਹਾਲਾਤ ਦੇ ਵਿੱਚ ਖੇਤ ਚੋਂ ਝਾੜ ਨਹੀਂ ਮਿਲਦਾ। ਸਮਝ ਗਏ? ਇਸੇ ਕਰਕੇ ਜਿਹੜਾ ਹੈਗਾ ਇਹ ਕਿਹਾ ਜਾਂਦਾ ਕਿ ਜਿਹੜਾ hybrid jhona ਹੈਗਾ ਉਹਦਾ ਬੀਜ ਅੱਗੇ ਨਹੀਂ ਰੱਖ ਸਕਦੇ ਤੁਸੀਂ, ਕਿਉਂਕਿ ਉਹ ਇੱਕਸਾਰ ਪੈਦਾ ਨਹੀਂ ਹੋਏਗਾ। ਠੀਕ ਹੈ, ਤਾਂ ਮੈਨੂੰ ਲੱਗਦਾ ਤੁਹਾਨੂੰ ਸਮਝ ਆ ਗਿਆ ਹੋਏਗਾ ਕਿ ਜਦੋਂ ਅਸੀਂ hybrid ਬੀਜ ਨੂੰ ਦੁਬਾਰਾ ਬੀਜਾਂਗੇ ਤਾਂ ਕੁਛ jhona ਜਿਹੜਾ ਹੈਗਾ ਪਿੱਛੇ ਆਪਦੀ ਦਾਦੀ ਤੇ ਜਾਏਗਾ, ਕੁਛ ਆਪਦੀ ਨਾਨੀ ਤੇ ਜਾਏਗਾ ਜਾਂ ਨਾਨੇ ਤੇ ਜਾਏਗਾ, ਕੁਛ ਆਪਣੇ ਮਾਂ ਪਿਓ ਤੇ ਜਾਏਗਾ ਤੇ ਕੁਛ ਨਸਲਾਂ ਕੁਛ ਹੋਰ ਤਿਆਰ ਹੋ ਜਾਣਗੀਆਂ, ਤੇ ਜਿਹੜਾ ਕਿ ਸਾਡੇ ਲਈ ਖੇਤ ਲਈ ਸਹੀ ਨਹੀਂ ਹੋਏਗਾ। ਕਿਸੇ ਦਾ ਕੱਦ ਉੱਚਾ ਹੋਏਗਾ, ਕਿਸੇ ਦਾ ਨੀਵਾਂ ਹੋਏਗਾ, ਇਕਸਾਰ ਨਹੀਂ ਹੋਏਗਾ। ਭਾਵੇਂ ਕਿ ਕਈ hybrid ਇਹੋ ਜਿਹੇ ਹੈ ਜਿਨ੍ਹਾਂ ਨੂੰ ਕਿਸਾਨ ਦੁਬਾਰਾ ਤੋਂ ਬੀਜ ਰਹੇ ਹੈ ਕੁਝ ਫਸਲਾਂ ਦੇ ਵਿੱਚ, ਪਰੰਤੂ ਯਾਰ ਹੁਣ ਉਹ hybrid ਹੈ ਵੀ ਕਿ ਨਹੀਂ ਹੈ, ਕਿ ਕਿਸੇ ਨੇ ਵੈਰਾਈਟੀ ਨੂੰ hybrid ਲਿਖ ਕੇ ਪੈਕ ਕਰਤਾ, ਉਹ ਨਹੀਂ ਕਹਿ ਸਕਦੇ। ਝੋਨੇ ਦੇ ਵਿੱਚ ਤੁਸੀਂ ਇੱਕ ਇਹ ਰਿਸਕ ਨਹੀਂ ਲੈਣਾ। hybrid jhona ਹੈਗਾ, hybrid ਝੋਨੇ ਦਾ ਬੀਜ ਤੁਸੀਂ ਨਹੀਂ ਰੱਖ ਸਕਦੇ, ਤਾਂ ਇਸ ਚੀਜ਼ ਨੂੰ ਧਿਆਨ 'ਚ ਰੱਖਿਓ। ਜੇ hybrid ਦਾ ਝੋਨੇ ਦਾ ਬੀਜ ਰੱਖ ਲਿਆ ਤਾਂ ਉਹ 'ਚੋਂ ਕਈ ਤਰੀਕੇ ਦੇ ਬੀਜ ਪੈਦਾ ਹੋਣਗੇ। ਹੁਣ ਇੱਕ ਵੀਰ ਕਹੇਗਾ ਕਿ ਮੇਰੇ ਕੋਲ ਤਾਂ hybrid ਬੀਜ ਸੀਗਾ ਤੇ ਮੈਂ ਉਹਨੂੰ ਬੀਜ ਲਿਆ, ਅਗਲੇ ਸਾਲ ਹੋਰ ਬੀਜ ਬਣ ਗਿਆ। ਦੇਖੋ, hybrid ਬੀਜ ਦੇ ਵਿੱਚੋਂ ਤਿੰਨ ਤੋਂ ਚਾਰ ਤਰ੍ਹਾਂ ਦੇ ਬੂਟੇ ਨਿਕਲਣ ਦੀ ਸੰਭਾਵਨਾ ਹੁੰਦੀ ਹੈ। ਕਈ ਵੀਰ ਉਹ 'ਚੋਂ ਸਿਲੈਕਸ਼ਨ ਕਰਕੇ ਅੱਗੇ ਵੈਰਾਈਟੀਆਂ ਵੀ ਬਣਾਉਂਦੇ ਹੈ। ਉਹ ਇੱਕ ਵੱਖਰਾ ਕੰਮ ਹੈ, ਇੱਕ ਵੱਖਰਾ ਪ੍ਰੋਸੈਸ ਹੈ। ਪਰੰਤੂ ਜੇ ਤੁਸੀਂ hybrid ਝੋਨੇ ਦਾ ਬੀਜ ਰੱਖੋਗੇ, ਤੁਹਾਡੇ ਲਈ ਘਾਟੇਮੰਦ ਸਾਬਤ ਹੋਏਗਾ, ਜਿਵੇਂ ਕਿ ਤੁਹਾਨੂੰ ਵੱਖ-ਵੱਖ ਸਲਾਈਡ ਦੇ ਵਿੱਚ ਫੁੱਲਾਂ ਰਾਹੀਂ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੇਰੇ ਖਿਆਲ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਜੇ ਕੋਈ ਕਿਸਾਨ ਵੀ ਇਸ ਸੰਬੰਧੀ ਹੋਰ ਜਾਣਕਾਰੀ ਲੈਣੀ ਚਾਹੁੰਦਾ ਹੈ ਤੇ ਗੂਗਲ ਤੇ ਮੈਂਡਲ ਦਾ ਜਿਹੜਾ ਨਿਯਮ ਹੈਗਾ ਉਹਨੂੰ ਜਿਹੜਾ ਸਰਚ ਕਰੋ, ਮੈਂਡਲ ਦਾ ਲਾ ਪੜ੍ਹੋ, ਤਾਂ ਤੁਹਾਨੂੰ ਕਾਫੀ ਚੀਜ਼ਾਂ ਕਲੀਅਰ ਹੋ ਜਾਣਗੀਆਂ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।